ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਸਫ਼ਰ ਸ਼ੁਰੂ ਕਰਤਾ ਸੀ ਪੀਲੀਆਂ ਬੰਗਾਂ ਤੋਂ, ਕਰ ਦਿੱਤਾ ਸਟਾਰਟ, ਪਾਤੇ ਸੀ ਚਾਲੇ। ਦੇਖੋ ਸਵੇਰ ਦਾ ਮਾਹੌਲ ਰਾਜਸਥਾਨ ਦਾ। ਲਓ ਵੀ ਮਿੱਤਰੋ, ਆਪਾਂ ਪੱਲੂ ਵਾਲੇ ਕੱਟ ਤੋਂ ਪਹਿਲਾਂ ਰੈਸਟ ਏਰੀਏ ਤੇ ਰੁਕੇ ਦੀ ਚਾਹ ਪੀਂਦੇ ਰਹੇ ਦੀ ਚਾਹ। ਟਾਇਰ ਟੂਰ ਦੇਖ ਕੇ ਚਾਹ ਪੀ ਕੇ ਫਿਰ ਅੱਗੇ ਰਵਾਨਾ ਹੋਵਾਂਗੇ। ਪਾਰਕਿੰਗ ਹਜੇ ਕੰਪਲੀਟ ਚੱਲੀ ਨਹੀਂ ਹੈਗੀ, ਪਰਲੇ ਪਾਸੇ ਚਾਹ ਦੀ ਦੁਕਾਨ, ਉੱਧਰੋਂ ਜਾ ਕੇ ਲਿਆਉਣੀ ਪੈਂਦੀ ਆ ਤੁਰ ਕੇ। ਪੰਜਾਬੋਂ ਆਈਏ ਇੱਧਰਲੀ ਸਾਈਡ ਕੋਈ ਦੁਕਾਨ ਨਹੀਂ ਹੈਗੀ, ਜੇ ਗੁਜਰਾਤੋਂ ਆਈਏ ਤਾਂ ਉੱਧਰਲੀ ਸਾਈਡ ਹੈਗਾ ਹੋਟਲ। ਇਹ ਪਾਰਕਿੰਗ ਦਾ ਕੰਮ ਚੱਲ ਰਿਹਾ ਹਜੇ, ਹੌਲੀ ਹੌਲੀ ਇਹ ਵੀ ਚਲਾ ਦੇਣਗੇ। ਵੈਸੇ ਰੋਡ 'ਤੇ ਗੱਡੀਆਂ ਖੜ੍ਹੀਆਂ ਕਰਨੀਆਂ ਬੰਦ ਕਰਤੀਆਂ, ਜਿੰਨੀਆਂ ਵੀ ਦੁਕਾਨਾਂ ਰੋਡ 'ਤੇ ਸੀ ਬੰਦ ਕਰਤੀਆਂ, ਸਿਰਫ ਪਾਰਕਿੰਗਾਂ 'ਚ ਹੀ ਗੱਡੀਆਂ ਰੁਕਦੀਆਂ ਨੇ, ਰੋਡ 'ਤੇ ਗੱਡੀਆਂ ਖੜ੍ਹੀਆਂ ਕਰਨੀਆਂ ਬੰਦ ਕਰਤੀਆਂ। ਚਲੋ ਮਿਲਦੇ ਹਾਂ ਜੀ ਅੱਗੇ ਚਾਹ ਪੀ ਕੇ। ਆਪਾਂ ਪਹੁੰਚਣ ਵਾਲੇ ਹਾਂ ਜੀ ਬੀਕਾਨੇਰ। ਬੀਕਾਨੇਰ ਰਹਿ ਗਿਆ ਇੱਥੋਂ ਤੀਹ ਕੁ ਕਿਲੋਮੀਟਰ। ਇਹ ਹੈ ਜੀ ਬੀਕਾਨੇਰ ਦਾ ਕੁਛ ਇਹੋ ਜਿਹਾ ਨਜ਼ਾਰਾ। ਵਾਹ ਵਾਹ। ਇੱਧਰ ਫਸਲ ਵੱਢ ਕੇ ਰੱਖੀ ਪਈ ਹੈ, ਮੂੰਗਫਲੀ ਪੱਟ ਕੇ ਰੱਖੀ ਪਈ ਹੈ ਮੂੰਗਫਲੀ। ਤੇ ਆਪਾਂ ਘੰਟੇ ਕੁ ਤੱਕ ਬੀਕਾਨੇਰ ਪਾਰ ਕਰ ਜਾਣਾਗਾ ਤੇ ਲਾਉਣੇ ਆ ਕਿਸੇ ਪਾਰਕਿੰਗ 'ਚ, ਖਾਂਦੇ ਆ ਰੋਟੀ। ਆ ਜਾਓ, ਮਿਲਦੇ ਆ ਫਿਰ ਤੁਹਾਨੂੰ ਅੱਗੇ। ਬਠਿੰਡਾ ਬੀਕਾਨੇਰ ਹੋ ਗਿਆ। ਲਓ ਜੀ, ਆਪਾਂ ਪਹੁੰਚ ਗਏ ਬੀਕਾਨੇਰ ਪਾਰਕਿੰਗ 'ਚ। ਇੱਥੇ ਖਾਵਾਂਗੇ ਰੋਟੀ ਤੇ ਮਾੜੇ ਮੋਟੇ ਟਾਇਰ ਟੂਰ ਠੰਡੇ ਕਰਕੇ ਫਿਰ ਅੱਗੇ ਰਵਾਨਾ ਹੋਵਾਂਗੇ, ਫਿਰ ਪਾਵਾਂਗੇ ਚਾਲੇ। ਇਹ ਹੈ ਜੀ ਪੰਜਾਬੀ ਤੜਕਾ ਹੋਟਲ। ਭੈਣ ਦਾ ਲੋਕੇਸ਼ਨ ਦੇਖ ਕੇ ਐਂ ਲੱਗਦਾ ਜਿਵੇਂ ਦੁਬਈ 'ਚ ਹੀ ਫਿਰਦੇ ਹੁੰਦੇ। ਪੰਜਾਬੀ ਹੋਟਲ ਆ ਬਈ ਇਹ ਪੰਜਾਬੀ। ਖਾ ਕੇ ਰੋਟੀਆਂ ਅੱਗੇ ਦਾ ਸਫ਼ਰ ਫੇਰ ਸਟਾਰਟ ਕਰਾਂਗੇ, ਫੇਰ ਜਾਰੀ ਰੱਖਾਂਗੇ। ਮਿਲਤੇ ਹੈਂ ਬ੍ਰੇਕ ਕੇ ਬਾਅਦ। ਜੀ ਬਾਬਿਓ, ਆਪਾਂ ਪਹੁੰਚ ਚੁੱਕੇ ਹਾਂ ਜੀ ਬੀਕਾਨੇਰ, ਪਾਰ ਕਰ ਲਿਆ ਤੇ ਪਹੁੰਚ ਗਏ ਜੈਲੀ ਸੁਨਾਮ ਵਾਲਿਆਂ ਦੇ ਢਾਬੇ ਤੇ। ਕਿਆ ਨਜ਼ਾਰਾ ਹੈ ਇੱਥੇ। ਪਾਰਕਿੰਗ 'ਚ ਪਹੁੰਚ ਚੁੱਕੇ ਆਂਗੇ ਜੈਲੀ ਦੇ ਢਾਬੇ ਤੇ ਸੁਨਾਮ ਵਾਲਿਆਂ ਦੇ। ਕਰ ਦਿਆਂਗੇ ਰੈਸਟ ਥੋੜ੍ਹਾ ਟਾਈਮ, ਫੇਰ ਪਾਵਾਂਗੇ ਚਾਲੇ। ਐਦਾਂ ਦਾ ਮਾਹੌਲ ਆ ਕੁਛ ਇੱਥੇ ਦਾ, ਬਾਹਰਲਾ ਨਜ਼ਾਰਾ।
ਬਸ ਦੋ ਹਜ਼ਾਰ ਸਤਾਈ ਅਠਾਈ ਤੱਕ ਤਾਂ ਇਹ ਰੋਡ ਦਾ ਬਾਹਰਲਾ ਸਿਸਟਮ ਹੀ ਬਣਾ ਦੇਣਾ ਗਾ। ਪ੍ਰੋਪਰ ਪਾਰਕਿੰਗਾਂ 'ਚ ਹੀ ਗੱਡੀਆਂ ਖੜ੍ਹਨੀਆਂ, ਪ੍ਰੋਪਰ ਨਹਾਉਣ ਨੂੰ ਧੋਣ ਨੂੰ ਸਭ ਕੁਛ ਪਾਰਕਿੰਗਾਂ 'ਚ ਹੀ ਮਿਲਣਾ। ਪੂਰਾ ਤਕੜਾ ਪ੍ਰੋਜੈਕਟ ਬਣਾ ਦੇਣਾ। ਇੱਧਰ ਦਾ ਵਿਊ ਚੈੱਕ ਕਰ। ਰਾਜਸਥਾਨ 'ਚ ਤਾਂ ਨਾ ਸ਼ਾਮ ਜਿਹੇ ਨੂੰ ਪੂਰਾ ਦਿਲ ਲੱਗਦਾ। ਲਓ ਜੀ, ਆਪਾਂ ਉਹਨਾਂ ਨੇ ਚਾਹ ਚੂ ਪੀ ਕੇ ਚਾਲੇ ਪਾ ਤੇ ਆ ਗਏ। ਸ਼ਾਮ ਦਾ ਸਨਸੈਟ ਦਾ ਨਜ਼ਾਰਾ ਦੇਖੋ ਤੁਸੀਂ। ਇੱਧਰ ਕੇ ਸੂਰਜ ਦੇਵਤਾ। ਰਾਜਸਥਾਨ 'ਚ ਨਾ ਸ਼ਾਮ ਨੂੰ ਗੱਡੀ ਚਲਾਉਣ ਦਾ ਬੜਾ ਆਨੰਦ ਆਉਂਦਾ ਗਾ, ਸ਼ਾਮ ਨੂੰ ਤੇ ਸਵੇਰੇ ਸਵੇਰੇ। ਇਹ ਬਸ ਸ਼ਾਮ ਦਾ ਨਜ਼ਾਰਾ ਰਾਜਸਥਾਨ ਦਾ। ਤੇ ਬਾਬੇ ਇੱਕ ਗੱਲ ਹੋਰ, ਜਿਹੜੇ ਬੀਕਾਨੇਰ ਇੱਧਰ ਨੂੰ ਆਉਂਦੇ ਆ ਜਾਂ ਇੱਧਰੋਂ ਆਉਂਦੇ ਆ ਬੀਕਾਨੇਰ ਦੇ ਏਰੀਏ 'ਚ ਨੇ ਜਿਹੜੇ, ਉਹ ਬਸ ਇੱਕ ਗੱਲ ਦਾ ਧਿਆਨ ਰੱਖਿਓ ਕਿ ਗੱਡੀ ਆ ਜਿਹੜੀ ਆਹ ਲਾਈਨ ਦੇ ਵਿੱਚ ਚਲਾਉਣੀ ਆ, ਜਮਾਂ ਥੱਲੇ ਵਾਲੀ 'ਚ। ਬਾਈ ਚਲਾਨ ਕਰਨ ਲੱਗ ਗਏ ਇੱਥੇ, ਚਲਾਨ ਕਰਦੇ ਆ। ਦੇਸ਼ਨੋਕ ਹੋ ਗਿਆ, ਪਾਂਚੂ ਤੇ ਆ ਬੀਕਾਨੇਰ ਦੇ ਏਰੀਏ 'ਚ ਪੁਲਿਸ ਗਸ਼ਤ ਤੇ ਫਿਰਦੀ ਰਹਿੰਦੀ ਆ। ਜਿਹੜਾ ਵੀ ਕੋਈ ਉਹ ਆ ਗੱਡੀ ਰੋਕਦੇ ਆ, ਚਲਾਨ ਕਰਦੇ ਆਗੇ, ਦਾਰੂ ਪੀਤੀ ਆ ਜਾਂ ਕਿਸੇ ਹੋਰ ਚੈੱਕ ਕਰਦੇ ਆਗੇ। ਆਪਦਾ ਧਿਆਨ ਨਾਲ ਚਲਾਨ, ਕਈਆਂ ਗੱਡੀਆਂ ਨੂੰ ਚਲਾਨ ਆਏ ਵੀ ਨੇਗੇ। ਆਪਦਾ ਥੋੜ੍ਹਾ ਜਿਹਾ ਧਿਆਨ ਰੱਖਿਓ। ਬਾਕੀ ਸਭ ਲੋਟ ਆ ਬਾਬੇ ਦੀ ਕਿਰਪਾ ਨਾਲ। ਆਨੰਦ ਮੰਗਲ ਉਹ ਰਿਹਾ। ਇਹ ਹੈ ਜੀ ਬੀਕਾਨੇਰ ਦਾ ਏਰੀਆ। ਲਓ ਜੀ ਮਹਾਰਾਜ, ਇਹ ਆ ਗਿਆ ਸਰੂਪ ਦੀ ਪਾਰਕਿੰਗ। ਸਰੂਪ ਦੀ ਪਾਰਕਿੰਗ, ਵਿਆਹ 'ਚ ਇੰਨਾ ਚਾਅ ਚੜ੍ਹ ਜਾਂਦਾ ਜਦੋਂ ਸਰੂਪ ਦੀ ਪਾਰਕਿੰਗ ਆ ਜਾਂਦੀ ਹੈ। ਇਹ ਰਹਾ ਜੀ ਸਰੂਪ ਕਾ ਪਾਰਕਿੰਗ ਕਾ ਕੁਛ ਐਸਾ ਐਂਟਰੀ ਹੈ। ਇਹ ਪੈਟਰੋਲ ਪੰਪ ਆ ਗਿਆ। ਹਰੇਕ ਪਾਰਕਿੰਗ 'ਚ ਪੈਟਰੋਲ ਪੰਪ ਆ। ਇਹ ਰੋਡ ਤੇ ਤੁਹਾਨੂੰ ਪਾਰਕਿੰਗਾਂ ਦੇ ਵਿੱਚ ਹੀ ਪੈਟਰੋਲ ਪੰਪ ਮਿਲਣਗੇ। ਰੋਡ ਤੇ ਉੱਦਾਂ ਪਾ ਨਹੀਂ ਹੈਗੇ। ਪਾਰਕਿੰਗ 'ਚ ਉਤਰੋ, ਤੇਲ ਪਵਾਓ, ਬਸ। ਇਹ ਖੜੀਆਂ ਗੱਡੀਆਂ ਸਾਰੀਆਂ ਪਾਰਕਿੰਗ 'ਚ ਲੱਗੀਆਂ ਖੜੀਆਂ ਨੇ। ਆਪਾਂ ਵੀ ਇੱਥੇ ਲਾ ਦਿੰਨੇ ਆ ਕਿਤੇ। ਚਾਹ ਪਾਣੀ ਪੀ ਕੇ ਆਪਦਾ ਜਿਹੜਾ ਸਮਾਨ ਸਪੜਾ ਲੈਣਾ ਹੀ ਹੈਗਾ।
ਇਹ ਪਾਰਕਿੰਗ ਬਹੁਤ ਖੁੱਲ੍ਹੀ ਹੈਗੀ ਸਾਰੀਆਂ ਪਾਰਕਿੰਗਾਂ ਨਾਲੋਂ। ਇਹ ਰਿਹਾ ਜੀ ਇੱਧਰ ਜਿਹੜਾ ਪਾਰਕਿੰਗ 'ਚ ਢਾਬਾ ਗਾ। ਤੇ ਇੱਥੋਂ ਚੱਲ ਗਿਆ ਆਪਣਾ ਅਗਲੀ ਪਾਰਕਿੰਗ ਦੇ ਵਿੱਚ ਸਟਾਪ ਹੋਣ ਵਾਲਾ, ਉੱਥੇ ਤੱਕ ਆਪਣਾ ਸਫ਼ਰ ਜਾਰੀ ਰਹੂਗਾ। ਮਿਲਦੇ ਹਾਂ ਤੁਹਾਨੂੰ ਅਗਲੀ ਪਾਰਕਿੰਗ ਦੇ ਵਿੱਚ, ਉੱਥੇ ਸਮਾਪਤੀ ਕਰਾਂਗੇ ਆਪਾਂ। ਹਾਂਜੀ, ਆਪਣਾ ਆ ਗਿਆ ਇਹ ਲਾਸਟ ਸਟਾਪ ਮੁੱਦਕੀ ਵਾਲਾ ਪਾਰਕਿੰਗ। ਇਹ ਆ ਗਿਆ ਜੀ ਲਾਸਟ ਸਟਾਪ। ਇਹ ਆ ਗਿਆ ਜੀ ਮੁੱਦਕੀ ਵਾਲਾ। ਇੱਧਰ ਬਾਰ ਬਾਰ ਚਾਹ ਵਾਲਾ। ਇੱਥੇ ਵੀ ਕੰਪੀਟੀਸ਼ਨ ਹੋ ਗਿਆ ਇਹ ਪਾਰਕਿੰਗ 'ਚ ਵੀ। ਦੋ ਢਾਬੇ ਖੁੱਲ੍ਹ ਗਏ, ਇੱਕ ਰਾਜਸਥਾਨੀ ਦਾ ਉਹ ਸਾਹਮਣੇ ਆ, ਇੱਧਰ ਪੰਜਾਬੀ ਦਾ ਪਹਿਲਾਂ ਹੈਗਾ ਹੀ ਸੀ ਜਿਹੜਾ ਹੈਗਾ ਗਾ। ਤੇ ਰਾਜਸਥਾਨੀ ਵਾਲੇ ਅੱਡ ਪਾਰਕਿੰਗ ਲੈਂਦੇ ਆ ਤੇ ਇੱਧਰ ਪੰਜਾਬੀ ਅੱਡ। ਇਹ ਆਪਣੇ ਮੁੱਦਕੀ ਵਾਲੇ ਦਾ ਆਪਣੇ ਦਾ ਬਾਈ ਦਾ ਪੰਜਾਬੀ ਹੋਟਲ ਆ ਗਿਆ ਤੇ ਉਹ ਸਾਹਮਣੇ ਰਾਜਸਥਾਨੀ ਆ ਗਿਆ। ਐ ਦੇਖ ਦੇਖ ਆ ਪੂਰਾ ਕੰਪੀਟੀਸ਼ਨ ਆ ਇੱਥੇ। ਆਪਾਂ ਗੱਡੀ ਪਾਰਕ ਕਰ ਦਿੱਤੀ ਆ। ਆਲੇ ਦੁਆਲੇ ਆਪਣੇ ਬੰਬ ਖੜੇ ਨੇ, ਇਹ ਨੇ ਪਰਮਾਣੂ ਬੰਬ। ਤੇ ਅੱਗੇ ਹੋਰ ਮਾਲ ਹੁੰਦਾ ਤਾਂ ਕੋਈ ਅੱਗੇ ਵਗ ਵੀ ਜਾਂਦੇ, ਕੋਈ ਚੱਕਰ ਵਾਲੀ ਗੱਲ ਨਹੀਂ ਸੀ ਐਡੀ, ਅਜੇ ਕੋਈ ਟਾਈਮ ਬਾਹਲਾ ਨਹੀਂ ਹੋਇਆ। ਪਰ ਹੁਣ ਚੌਲ ਭਰੇ ਹੋਏ ਨੇ, ਅੱਗੇ ਜਾਣ ਦਾ ਰਿਸਕ ਆਪਾਂ ਲੈ ਨਹੀਂ ਸਕਦੇ ਹੈਗੇ। ਇੱਥੇ ਹੀ ਆਪਾਂ ਖੜਾਂਗੇ, ਰੈਸਟ ਪਾਵਾਂਗੇ ਤੇ ਸਵੇਰੇ ਸਾਜਰੇ ਗੀਅਰ ਲਾ ਦਾਂਗੇ। ਤੇ ਆਪਾਂ ਟਾਇਰ ਟੂਰ ਦੇਖਦੇ ਹਾਂ ਤੇ ਦਿਖਾਉਣਾ ਤੁਹਾਨੂੰ ਬਾਹਰ ਦਾ ਮਾਹੌਲ। ਸਾਰੇ ਇਹ ਦੇਖੋ ਜੀ, ਬਹੁਤ ਮੰਨ ਕੇ ਚੱਲੋ ਵੀ ਸਾਰੀ ਗੱਡੀ ਓਕੇ ਰਿਪੋਰਟ, ਓਕੇ ਰਿਪੋਰਟ। ਮੰਨ ਕੇ ਚੱਲੋ ਵੀ ਸਾਰੀ ਗੱਡੀ ਇੱਥੇ ਹੀ ਰੁਕ ਜਾਂਦੀ ਆ ਕੇ, ਇਦੋਂ ਗਾਹਾਂ ਰਾਹ ਸੁੰਨਾ ਆ। ਕਈ ਵਾਰਦਾਤਾਂ ਹੋਈਆਂ ਵੀ ਨੇ, ਡਰਦਾ ਮਾਰਾ ਅਗਲਾ ਅੱਗੇ ਜਾਂਦਾ ਹੀ ਨਹੀਂ ਹੈਗਾ, ਇੱਥੇ ਹੀ ਖੜ ਜਾਂਦਾ ਹੈਗਾ। तो भैया फिर हम भी नहीं जाएंगे आगे, हम भी इधर ही रुकेंगे, खा पी के सो जाएंगे, सुबह देखेंगे क्या बनता है। ਓਕੇ ਜੀ, ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਪਾਰਟ 'ਚ, ਤਦ ਤੱਕ ਦੀ ਦਿਓ ਇਜਾਜ਼ਤ।